ਬਣਨਾ ਹੀ ਨਹੀਂ ਕੁਛ, ਪੰਜ ਸੱਤ ਲੱਖ ਰੁਪਈਆ ਚਾਹੀਦਾ। ਖੁੱਲੇ ਹੀ ਦੇਣਾ।
ਟੂਰਨਾਮੈਂਟ ਹੋ ਰਿਹਾ ਆਪਣੇ ਪਿੰਡ 'ਚ ਬਹੁਤ ਵੱਡਾ ਕਬੱਡੀ ਦਾ। ਅੱਛਾ। ਪਹਿਲਾ ਇਨਾਮ ਪੰਜ ਲੱਖ ਹੈ, ਦੂਜਾ ਤਿੰਨ ਲੱਖ ਹੈ ਤੇ ਅ, ਤੀਜਾ ਇੱਕ ਲੱਖ ਰੁਪਈਆ। ਅੱਜ ਆਪਾਂ ਕਰ ਰਹੇ ਹਾਂ ਜੀ ਇੱਕ ਹੋਰ ਇੰਟਰਵਿਊ, ਸੈਟਅਪ ਰੈਡੀ ਹੈ। ਵਾਹ ਵੀ ਵਾਹ, bachpan ਅ, ਯਾਦ ਕੀਤਾ ਜਾ ਰਿਹਾ।
bachpan ਯਾਦ ਕੀਤਾ ਜਾ ਰਿਹਾ, ਪੁਰਾਣਾ ਟਾਈਮ।
ਸਹੀ ਗੱਲ ਹੈ। ਬਾਕੀ ਬੂਟੇ ਬੂਟੇ ਬਹੁਤ ਵਧੀਆ ਲਾਏ ਹੋਏ ਆ ਤੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਉਦੋਂ ਵੀ ਐਂ ਲੱਗੇ ਹੁੰਦੇ ਸੀ। ਉਹ ਭੌਂਕਦਾ ਤੇ ਪੂਛ ਵੇਖੋ ਦੀ।
ਹਾਂ, ਸਾਰਿਆਂ ਦੇ ਸਾਰਿਆਂ ਦੇ ਬਾਬੇ
ਤਾਈ ਦਾ ਪਹਿਲੇ ਹੀ ਨਹੀਂ, ਉਹ ਵੀ ਹੈ, ਦੇਣਾ ਨਹੀਂ ਪੈਂਦਾ ਬਾਈ। ਤਾਈ ਪਹਿਲਾਂ ਪਾਇਆ ਕਿ ਬਾਈ ਇਹਨਾਂ ਨੇ ਪਾਓ।
ਇਧਰੋਂ ਸਾਡਾ ਜਿਹੜਾ ਹੈਗਾ ਡਨ ਹੋ ਗਈ ਸਾਡੀ ਅ, ਜਿਹੜੀ ਇੰਟਰਵਿਊ ਸੀਗੀ।
ਚਲੋ ਆਪਾਂ ਲੋਕ ਜਿੱਥੇ ਸਿਰ ਝੁਕਾਉਂਦੇ ਆ ਨਾ, ਉੱਥੇ ਕੁਛ ਨਾ ਕੁਛ ਹੁੰਦਾ ਹੈ।
ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵੀ ਸਾਡੇ ਪਿੰਡ ਇਹ ਰਿਵਾਜ ਬਹੁਤ ਚੱਲ ਰਿਹਾ ਤੇ ਸਪੈਸ਼ਲੀ ਇਹ video ਉਹ ਬੰਦੇ ਜ਼ਰੂਰ ਵੇਖਣ ਜਿਹੜੇ ਇੱਥੇ ਪੜ੍ਹਦੇ ਰਹੇ ਆ। ਆਪਣਾ ਪਿੰਡ ਸਿੱਖ ਵਾਲਾ, ਸਹਿਣਾ ਖੇੜਾ, ਮਾਹੂਆਣਾ। ਲੈ ਵੀ ਮੁਕਾਬਲਾ ਸਖਤ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੇ ਰੱਖਣ ਜੀ। ਤੇ ਸਭ ਤੋਂ ਪਹਿਲਾਂ ਗੱਲ ਤਾਂ ਇਹੀ ਹੈ ਵੀ ਪੰਜਾਬ ਤੇ ਪਰਮਾਤਮਾ ਹੱਥ ਰੱਖੇ, ਮਿਹਰ ਭਰਿਆ, ਤੇ ਜਿਹੜੇ ਆਪਣੇ ਕਿਸਾਨ ਹੈ ਉਹਨਾਂ ਤੇ ਪਰਮਾਤਮਾ ਕਿਰਪਾ ਕਰੇ, ਜਲਦੀ ਸਾਰਾ ਕੁਝ ਸੈੱਟ ਹੋਵੇ, ਪੰਜਾਬ ਦੇ ਜਿਹੜੇ ਹਾਲਾਤ ਹੈ ਉਹ ਸਹੀ ਹੋਣ। ਤੇ ਬਾਕੀ ਹੁਣ ਮੈਂ ਜਾਂਦਾ ਜੀ ਉੱਧਰ ਅਨਮੋਲ ਵਾਲੀ ਸਾਈਡ, ਮਾਨ ਸਾਹਿਬ ਨਾਲ ਕੰਮ ਆ ਮੈਨੂੰ, ਤੇ ਉੱਥੇ ਜਾ ਕੇ ਤੁਹਾਡੇ ਰੂਬਰੂ ਹੁੰਦੇ ਆ। ਤੇ ਮੈਨੂੰ ਉਮੀਦ ਆ ਵੀ ਤੁਹਾਡੀ ਹੋਲੀ ਵਧੀਆ ਰਹੀ ਹੋਣੀ ਹੈ, ਤੇ ਪ੍ਰਮਾਤਮਾ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਰੱਖੇ। ਤੇ ਵੱਧਦੇ ਆਪਾਂ ਅੱਜ ਦੀ video ਵੱਲ। ਅੱਜ ਆਪਾਂ ਕਰਦੇ ਹਾਂ ਜੀ ਇੱਕ ਹੋਰ ਇੰਟਰਵਿਊ, ਸੈਟਅਪ ਰੈਡੀ ਹੈ ਤੇ ਆਪਦੇ yaar dost ਦੀ ਕਰ ਰਹੇ ਹਾਂ ਵੇਟ, ਆਉਣ ਦਿਓ ਤੇ ਕਰਦੇ ਹਾਂ ਸ਼ੁਰੂ। ਫਿਲਹਾਲ ਅਸੀਂ ਹੁਣ ਇੰਟਰਵਿਊ ਸ਼ੂਟ ਕਰ ਰਹੇ ਹਾਂ ਜੀ punjabi ਗਾਇਕ ਬਾਈ ਰਹਿਮਤ ਅਲੀ ਜੀ, ਤੇ ਜਿਨ੍ਹਾਂ ਦਾ ਜ਼ਿਕਰ ਬਾਬਾ ਜੀ ਤੇਜਾ ਘਾਰੂ ਜੀ ਨੇ ਕਰਿਆ ਸੀ, ਤੇ ਬਹੁਤ ਜ਼ਿਆਦਾ ਟੈਲੈਂਟ ਇਹਨਾਂ 'ਚ, ਤੇ ਇਹਨਾਂ ਨੇ ਇੱਕ ਸ਼ੋਅ ਦੇ ਵਿੱਚ ਭਾਗ ਵੀ ਲਿਆ ਸੀ ਤੇ ਉੱਥੋਂ ਹੀ ਪ੍ਰਸਿੱਧੀ ਪ੍ਰਾਪਤ ਕਰੀ ਹੈ। ਤੇ ਹੁਣ ਅਸੀਂ ਜਾ ਰਹੇ ਹਾਂ ਲੋਕੇਸ਼ਨ ਤੇ, ਤੇ ਉੱਥੇ ਜਾ ਕੇ ਅਸੀਂ ਬਾਈ ਦੀ ਇੰਟਰਵਿਊ ਕਰਾਂਗੇ। ਤੇ ਮੌਸਮ ਦੇ ਹਿਸਾਬ ਕਿਤਾਬ ਨਾਲ ਫਿਰ ਸੈਟਿੰਗ ਕਰਨੀ ਪੈਂਦੀ ਹੈ। ਤੇ ਚੱਲਦੇ ਆਂ, ਜੁੜੇ ਰਹੋ ਤੇ ਜਲਦੀ ਜਿਹੜੀ ਇੰਟਰਵਿਊ ਹੈ ਤੁਹਾਨੂੰ ਦੇਖਣ ਨੂੰ ਮਿਲੂਗੀ। ਹੋ ਸਕਦਾ ਬਲੌਗ ਤੋਂ ਪਹਿਲਾਂ ਦੇਖਣ ਨੂੰ ਮਿਲ ਜੇ, ਹੋ ਸਕਦਾ vlog ਤੋਂ ਬਾਅਦ ਚ। ਇਧਰੋਂ ਸਾਡਾ ਜਿਹੜਾ ਹੈਗਾ ਡਨ ਹੋ ਗਈ ਸਾਡੀ ਅ, ਜਿਹੜੀ ਇੰਟਰਵਿਊ ਸੀਗੀ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ, ਸ਼ੁਕਰੀਆ, ਬਹੁਤ ਮਿਹਰਬਾਨੀ। ਅੱਜੂ Charda Punjab Show ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵੀਰੇ ਮੈਂ।
ਬਹੁਤ ਬਹੁਤ ਸ਼ੁਕਰੀਆ ਜੀ।
ਹਾਂ, ਸਾਰੇ ਪਿੰਡ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ।
ਹਾਂਜੀ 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 ਤੇ ਬਾਕੀ ਹੁਣ ਸ਼ੋਅ ਲਾਉਣ ਜਾ ਰਹੇ ਆ, ਤੇ ਤੁਹਾਨੂੰ ਆਲ ਦਾ ਬੈਸਟ ਇੱਕ ਵਾਰੀ ਹੋਰ ਜੀ।
ਹਾਂਜੀ। Thank you ਵੱਡੇ ਬਾਈ, thank you, thank you, ਮਿਹਰਬਾਨੀ, ਸ਼ੁਕਰੀਆ ਬਾਈ।
ਓਕੇ ਜੀ, ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਜੀ। ਚਲੋ ਚੱਲਦੇ ਆ ਜੀ ਹੁਣ ਤੇ ਪਿੰਡ ਕਣੀ ਮਾਰਦੇ ਆ ਗੇੜਾ।
ਨਹੀਂ ਫੇਰ ਹੀ ਲਿਖੀ ਨਾ ਯਾਰ। ਆ ਲੀਲਾ ਆਪਣਾ ਦੋ ਕਿੱਲਾ ਦਾ ਮਾਲਕ ਕਹਿ ਰਿਹਾ, ਕਹਿੰਦਾ ਸੁਤਾ ਹੀ ਨਹੀਂ ਬੈਠਿਆ।
ਬਣਨਾ ਹੀ ਨਹੀਂ ਕੁਛ, ਪੰਜ ਸੱਤ ਲੱਖ ਰੁਪਈਆ ਚਾਹੀਦਾ। ਇਕਵੰਜਾ
ਖੁੱਲੇ ਦਿਲ ਨਾਲ।
ਆਏ ਨਾ ਕਰਿਆ ਕਰੋ, ਇਹਦਾ ਬਣਨਾ ਹੀ ਨਹੀਂ, ਬਣਦਾ ਹੀ ਨਹੀਂ। ਕੋਈ ਨਹੀਂ ਲੈਣਾ, ਸੱਤ ਲੱਖ ਰੁਪਈਆ ਚਾਹੀਦਾ।
ਕਬੂਤਰਾਂ ਦੇ ਬਾਦਸ਼ਾਹ ਸਰਦਾਰ ਮੈਟੀ ਸਿੰਘ ਮਾਨ ਸਾਹਿਬ ਪਹੁੰਚੇ ਨੇ ਜੀ, ਤੇ ਸਕੂਟਰੀ ਨਵੀਂ ਲਈ ਹੈ, ਤੁਹਾਨੂੰ ਵਧਾਈਆਂ ਬਹੁਤ ਬਹੁਤ।
ਤੈਨੂੰ ਬਹੁਤ ਬਹੁਤ।
ਇਹ ਓਲਾ ਕੰਪਨੀ ਦੀ ਹੈ ਤੇ ਬਹੁਤ ਮਹਿੰਗੀ ਹੈ। ਕਿੰਨੇ ਦੀ ਹੋਊਗੀ ਜੀ? ਡੇਢ ਲੱਖ ਦੀ?
ਇੱਕ ਪੰਤਾਲੀ ਦੀ।
ਡੇਢ ਹੀ ਹੋ ਗਿਆ, ਸਹੀ ਹੈ। ਇੰਪੋਰਟੈਂਟ ਡਿਸਕਸ਼ਨ ਹੋ ਰਹੀ ਹੈ। ਟੂਰਨਾਮੈਂਟ ਹੋ ਰਿਹਾ ਆਪਣੇ ਪਿੰਡ 'ਚ ਬਹੁਤ ਵੱਡਾ ਕਬੱਡੀ ਦਾ। ਅੱਛਾ। ਪਹਿਲਾ ਨਾਮ ਪੰਜ ਲੱਖ ਹੈ, ਦੂਜਾ ਤਿੰਨ ਲੱਖ ਹੈ ਤੇ ਅ, ਤੀਜਾ ਇੱਕ ਲੱਖ ਰੁਪਈਆ।
ਤਾਈ ਦਾ ਪਹਿਲੇ ਹੀ
ਸਾਰਿਆਂ ਦੇ ਸਾਰਿਆਂ ਦੇ ਬਾਬੇ
ਨਹੀਂ, ਉਹ ਵੀ ਹੈ, ਦੇਣਾ ਨਹੀਂ ਪੈਂਦਾ ਬਾਈ। ਤਾਈ ਪਹਿਲਾਂ ਪਾਇਆ ਕਿ ਬਾਈ ਇਹਨਾਂ ਨੇ ਪਾਓ।
ਅੱਛਾ, ਚੱਕਰ ਇੱਕ ਹੋਰ ਹੈ, ਇਹ ਬਾਬਾ ਹੈ ਤੇ ਵਿੱਕੀ ਦੇ ਘਰੋਂ ਭਰਜਾਈ ਹੈ, ਇਹ ਵੀ ਹਿਸਾਬ ਚ ਨਹੀਂ ਆਉਂਦੀ ਗੱਲ। ਇਹ ਕੀ ਚੱਕਰ ਹੈ?
ਕੋਈ ਚੱਕਰ ਨਹੀਂ।
ਉਹ
ਆਏ ਨਾ ਸਾਰਾ ਕਰੀਏ ਕੀ, ਰਲ ਮਿਲ ਕੇ ਚਲਾਉਣਾ।
ਵਿੱਕੀ ਦੇ ਘਰੋਂ ਆ ਕੇ ਭਰਜਾਈ।
ਹਾਂ ਬਈ, ਚੱਲੀ ਜਾਂਦਾ ਕੰਮ ਵਧੀਆ?
ਵਧੀਆ ਬੇਟਾ, ਵਧੀਆ ਵਧੀਆ ਵਧੀਆ।
ਸਾਰੇ ਜਣੇ ਵੀ ਯੋਗਦਾਨ ਪਾਓ ਆਪਦਾ ਆਪਦਾ।
ਇੱਧਰ ਮੈਂ
ਆ ਇੱਥੇ ਸੱਟ ਆ।
ਬਹੁਤ ਵਧੀਆ, ਬਹੁਤ ਵਧੀਆ, ਰੱਬ ਦੀ ਕਿਰਪਾ।
ਵਾਹ ਬਈ ਵਾਹ, bachpan ਅ, ਯਾਦ ਕੀਤਾ ਜਾ ਰਿਹਾ।
bachpan ਯਾਦ ਕੀਤਾ ਜਾ ਰਿਹਾ, ਪੁਰਾਣਾ ਟਾਈਮ।
ਸਹੀ ਗੱਲ ਹੈ।
ਆਹ ਲੈਂਦੇ ਹੁੰਦੇ ਝੂਟੇ ਕਰੀ, ਪਰ ਉਦੋਂ ਆਹ ਘੱਟ ਸੀਗੇ, ਪੀਂਘਾਂ ਜ਼ਿਆਦੇ ਸੀ।
ਹਾਂ, ਅਸੀਂ ਖੜੇ ਨੇ ਇਸ ਟਾਈਮ ਸਾਡੇ ਪੁਰਾਣੇ school, ਸਾਡੇ ਪਿੰਡ ਦੇ ਪ੍ਰਾਈਵੇਟ ਡਾਇਮੰਡ ਪਬਲਿਕ school ਪਿੰਡ ਆਦਨੀਆਂ, ਬਰਾੜ ਸਾਹਿਬ ਦਾ।
ਬਰਾੜ ਸਾਹਿਬ ਦਾ, ਬਰਾੜ ਸਾਹਿਬ ਨੇ ਇੱਥੇ bachpan ਯਾਦ ਕਰਾਤਾ।
ਹਾਂ, bachpan ਯਾਦ ਕਰਾਤਾ। ਬਾਕੀ ਬੂਟੇ ਬੂਟੇ ਬਹੁਤ ਵਧੀਆ ਲਾਏ ਹੋਏ ਆ, ਤੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਉਦੋਂ ਵੀ ਐਂ ਲੱਗੇ ਹੁੰਦੇ ਸੀ, ਤੇ ਸਪੈਸ਼ਲ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਂਦਾ, ਤੇ ਜੋ ਬਹੁਤ ਵਧੀਆ ਗੱਲ ਹੈ। ਆਹ ਸਾਡੀ ਕਲਾਸ ਹੁੰਦੀ ਸੀ, ਨਾਲ ਆ ਦਫ਼ਤਰ ਹੈ। ਵਾਹ ਜੀ ਵਾਹ। ਤੇ ਸਪੈਸ਼ਲੀ ਇਹ video ਉਹ ਬੰਦੇ ਜ਼ਰੂਰ ਵੇਖਣ ਜਿਹੜੇ ਇੱਥੇ ਪੜ੍ਹਦੇ ਰਹੇ ਆ। ਆਪਣਾ ਪਿੰਡ ਸਿੱਖ ਵਾਲਾ, ਸਹਿਣਾ ਖੇੜਾ, ਮਾਹੂਆਣਾ ਸਾਰਾ। ਹੁਣ ਮੈਨੂੰ ਲੱਗਦਾ ਇੱਧਰ ਕਰਤਾ ਆਫਿਸ।
ਸਪੋਜ਼ that
ਜੋ ਲਾਉਂਗੇ, ਸੀਮੈਂਟ ਲਾਉਂਗੇ, ਜੋ ਵੀ ਲਾਉਂਗੇ, ਤਿਆਰ ਹੈ।
ਜੋ ਤੁਹਾਡੀ ਇੱਛਾ ਵਾਸਤੇ
ਤੁਸੀਂ ਜੋ ਤੁਸੀਂ ਜੋ
ਜੋ ਹਿੱਸਾ ਪਾਉਂਗੇ ਆਪਾਂ ਉਹ ਤਿਆਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਬੇਟਾ ਠੀਕ ਹੈ?
ਹਾਂਜੀ ਹਾਂਜੀ ਵਧੀਆ।
ਅੱਗੇ ਮੈਂ ਤੁਹਾਨੂੰ ਆਖਿਆ ਵੀ ਮੈਂ ਤਾਂ ਹਜ਼ਾਰ ਹਜ਼ਾਰ, ਹੁਣ ਤਾਂ ਅਗਲੇ ਵੇਲੇ ਫੇਰ ਹਜ਼ਾਰ ਹਜ਼ਾਰ ਇੱਟ ਮੈਂ ਅੱਗੇ ਸੱਟ ਕੇ ਆਇਆ ਉੱਥੇ ਤਿੰਨੇ ਡੇਰਿਆਂ 'ਚ, ਇੱਥੇ ਵੀ, ਉੱਥੇ ਵੀ। ਤੇ ਚਲੋ ਆਪਾਂ ਲੋਕ ਜਿੱਥੇ ਸਿਰ ਝੁਕਾਉਂਦੇ ਆ ਨਾ, ਉੱਥੇ ਕੁਛ ਨਾ ਕੁਛ ਹੁੰਦਾ ਹੈ।
ਹਾਂਜੀ।
ਤੇ ਉਹ ਆਪਣਾ ਫਰਜ਼ ਵੀ ਬਣਦਾ ਹੈ।
ਸੰਸਥਾ ਜੀ, ਸੰਸਥਾ ਵੀ- ਪਿੰਡ-
ਵਧੀਆ ਸੁੰਦਰ ਬਣਾਇਓ, ਵਧੀਆ ਬਣਾਇਓ, ਕੱਲ ਨੂੰ ਅੱਲਾ ਵੇਖੇ।
ਜਿਹੜੀ ਪਿੰਡ 'ਚ ਕੋਈ ਵੀ ਗੁਰੂ ਘਰ ਹੈ, ਕੋਈ ਡੇਰਾ ਹੈ ਜਾਂ ਕੋਈ ਮਸਜਿਦ ਸੀ, ਤਾਂ ਪਿੰਡਾਂ ਦੇ ਸਹਿਯੋਗ ਨਾਲ ਹੀ ਬਣਨਾ ਹੈ।
ਲਓ ਜੀ, ਰਵੀ ਨੇ ਵੀ ਦਰਵਾਜ਼ਾ ਛੰਡਤਾ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵੀ ਸਾਡੇ ਪਿੰਡ ਇਹ ਰਿਵਾਜ ਬਹੁਤ ਚੱਲ ਰਿਹਾ ਤੇ ਸੋਹਣਾ ਵੀ ਲੱਗਦਾ, ਬਹੁਤ ਸੋਹਣਾ ਜਿੰਨਾ ਵੀ ਕਹਿ ਦਈਏ। ਦੇਖੋ ਤੁਸੀਂ, ਤੇ ਹੁਣ ਜਿਹੜਾ ਵੀ ਬੰਦਾ ਨਵਾਂ ਘਰ ਬਣਾਉਂਦਾ, ਇਹ ਚੀਜ਼ ਜ਼ਰੂਰ ਬਣਾਉਂਦਾ ਤੇ ਬਹੁਤ ਸੋਹਣੀ ਲੱਗਦੀ ਹੈ ਤੇ ਪੰਜਾਬ ਦੀ ਇੱਕ ਪੁਰਾਣੀ ਤਸਵੀਰ ਆ ਇਹ। ਉਹ ਭੌਂਕਦਾ ਤੇ ਪੂਛ ਵੇਖੋ ਜੀ, ਪੂਰਾ ਰੋਆ ਯਾਰ। ਵਾਹ ਵੀ ਵਾਹ, ਪੂਰਾ ਯਾਰ। ਪੂਰਾ ਯਾਰ ਬਈ। ਲੈ ਵੀ ਮੁਕਾਬਲਾ ਸਖਤ ਹੈ, ਸਖਤ ਮੁਕਾਬਲਾ ਹੈ।
ਉਹਨੂੰ ਇੱਕ ਬੱਕਰੀ ਦੀ ਰਿਪੋਰਟ ਆ ਗਈ।
ਸੋ ਦਰ ਤੇਰਾ ਕਿਹਾ ਸੋ ਕਰ ਕਿਹਾ ਚਿਤਵੈ ਸਰਬ ਵਾਲੇ ਵਾਜੇ ਤੇਰੇ ਨਾਦ ਅਨੇਕ ਸੰਖਾ ਕਿਤੇ ਤੇਰੇ ਵਾਰੇ ਕਿਤੇ ਤੇਰੇ ਰਾਗ ਕਰੇ ਕਿਤੇ ਤੇਰੇ ਗਾਨ ਹਾਰੇ ਗਾਵੇ ਸੋਨਾ ਪਉ।
beautiful. ਖੂਬਸੂਰਤ ਨਜ਼ਾਰਾ। ਆਈਫੋਨ ਦੀ ਜ਼ੂਮ ਵੀ ਘੱਟ ਨਹੀਂ ਬਾਈ।